ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਸੈੱਟ ਹੋ, ਤਕੜੇ ਹੋ? ਮੈਂ ਸੌਰੀ ਬਲੌਗ ਦੀ ਸਟਾਰਟਿੰਗ ਕਰਨਾ ਭੁੱਲ ਗਿਆ। ਹੁਣ ਆਪਾਂ ਕੀਤੀ ਬਲੌਗ ਦੀ ਸਟਾਰਟਿੰਗ, ਆਪਾਂ ਚੱਲੇ ਹਾਂ ਪਾਰਟੀ ਕਰਨ। ਆਪਾਂ ਆਪਣਾ ਫੇਅਰਵੈਲ ਮਨਾ ਰਹੇ ਆ।
ਹੌਲੀ ਬੋਲ ਲਾ, ਸਾਹ ਚੜ ਜੂ।
ਮੈਂ ਤਾਂ ਚੱਲ ਗਿਆਰਵੀਂ ਚ, ਇਹ ਸਾਰੇ ਬਾਰ੍ਹਵੀਂ ਵਾਲੇ ਆ। ਆਪਾਂ ਆਪਣਾ ਫੇਅਰਵੈਲ ਮਨਾ ਰਹੇ ਆ। ਕਿਉਂ ਮਨਾ ਰਹੇ ਆ? ਕਿਉਂਕਿ ਇਹ ਮੁੰਡੇ ਬਹੁਤ ਹੀ ਖਤਰਨਾਕ ਨੇ ਸਕੂਲ ਲਈ, ਤਾਂ ਕਰਕੇ ਉਹਨਾਂ ਨੇ ਇਹਨਾਂ ਨੂੰ ਫੇਅਰਵੈਲ ਦੇ ਵਿੱਚ ਸ਼ਾਮਲ ਨਹੀਂ ਕੀਤਾ, ਤਾਂ ਕਰਕੇ ਅਸੀਂ ਆਪਣਾ ਫੇਅਰਵੈਲ ਆਪ ਮਨਾ ਰਹੇ ਆ। ਤੇ ਇਹ ਕਹਿੰਦੇ ਬਈ ਤੂੰ ਵੀ ਚੱਲ, ਮੈਂ ਫਿਰ ਆਪਾਂ ਵੀ ਚੱਲ ਵੜਨਾ, ਕੋਈ ਚੱਕਰ ਹੀ ਨਹੀਂ, ਆਪਣੇ ਤਾਂ ਭਰਾ ਨੇ ਸਾਰੇ। ਹੋਰ ਦੱਸੋ, ਸੈੱਟ ਹੋ, ਤਕੜੇ ਹੋ?
ਅਸੀਂ ਤਾਂ ਕੋਈ ਨਹੀਂ ਬੁਲਾਇਆਗਾ। ਨਹੀਂ ਨਹੀਂ, ਤੁਸੀਂ ਜਾ ਸਕਦੇ ਹੋ।
ਚੱਲ ਮੈਂ ਜਾਣਾ ਫਿਰ, ਓਕੇ ਬਾਏ। ਚੱਲ ਮੈਂ ਚੱਲਦਾ, ਓਕੇ ਓਕੇ, ਮੈਂ ਚੱਲਦਾ ਫਿਰ, ਓਕੇ ਓਕੇ, ਮੈਂ ਚੱਲਦਾ ਫਿਰ, ਮੈਂ ਜਾਣਾ।
ਉਹ ਕੰਟੈਂਟ ਬਣਾ ਲਿਆ ਕਰੋ ਯਾਰ ਉਹਦਾ। ਸਹੀ ਗੱਲ, ਕੰਟੈਂਟ ਕਿਤੇ ਨਹੀਂ ਜਾਣਾ, ਨਾਲ ਜਾਣਾ ਤੂੰ।
ਨਾਲੇ ਭੋਰੀ ਜਾਂਦੇ ਆ ਨਾ ਪਤਾ, ਤੜਕੇ ਦੇ ਫੋਨ ਤੇ ਫੋਨ ਲਾਈ ਜਾਂਦਾ ਬਈ ਆ ਆ ਆ। ਹੁਣ ਕਹਿੰਦੇ ਜਾ। ਮੈਂ ਕਹਿੰਦਾ ਊਂ ਸਰਿਆ ਪਿਆ ਤੁਹਾਡਾ ਐਟਮੋ ਆ ਆ ਜਾ ਜਾ।
ਆ
ਸਾਲਿਓ ਕੀ ਕਰੀ ਜਾਂਦੇ ਆ? ਸਰੀਰ ਸੈੱਟ ਨੇ ਅੱਜ ਤੁਹਾਡੇ ਹੈਂ?
ਓਕੇ, ਗੱਡੀਆਂ ਲੈਣਾ ਤੇ ਆ
ਐਟਮਾਂ ਲਾਉਣੀਆਂ ਅੱਜ ਪੂਰੀਆਂ ਆਪਾਂ ਬਲੌਗਾਂ 'ਚ, ਠੀਕ ਆ?
ਬਸ ਤੱਕ ਭਾ ਦੇਣੀ ਕਿ।
ਕਹਿੰਦੇ ਆਪਣੇ ਆਪਣੇ ਵਹੀਕਲਾਂ ਤੇ ਬੈਠ ਚੁੱਕੇ ਆ, ਇੱਕ ਵਹੀਕਲ ਹੋਰ ਕੱਢਦੇ ਆ। ਕੀ ਵਿਚਾਰ ਨੇ ਤੁਹਾਡੇ, ਕੀ ਕਹਿਣਾ ਚਾਹੋਗੇ?
ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਜੀ ਫਿਲਹਾਲ, ਕਿਉਂਕਿ ਇੱਕ ਹਜੇ ਦਾ ਬੰਦਾ ਸਾਡਾ ਅੰਦਰ ਹੀ ਫਿਰਦਾ ਏ। ਆਹ ਪਤਾ ਨਹੀਂ।
ਇੱਕ ਨਹੀਂ ਦੋ।
ਹਾਂ, ਦੋ ਬੰਦੇ ਤਾਂ ਸਾਡੇ ਹਜੇ ਖੇਡਾਂ ਪਾਉਣਗੇ ਅੰਦਰ ਜਾ ਕੇ। ਆਹ ਕਿਹਦਾ ਆ ਗਿਆ ਯਾਰ?
ਕੀ ਹੋ ਗਿਆ? ਭਾਬੀ ਦਾ
ਅਰਮਾਨ, ਹੈਲੋ।
ਓਏ ਇਹਨੂੰ ਕਹਿ ਚੱਲ ਤੂੰ ਫਿਰ ਉਹੀ ਗੱਲ ਨਾ।
ਅਰਮਾਨ।
ਹਾਂ,
ਕੀ ਹੋਇਆ?
ਬਸ ਯਾਰ ਚੱਲ ਵੜਦੇ ਉਹਦੇ ਕੋਲ।
ਕੀ ਬਤੇ
ਅਰੇ ਜੋ ਤੈਨੂੰ ਪੁੱਛ
ਉਹ ਇੱਕ ਕਹਿੰਦੇ ਸਾਰਿਆਂ ਨੇ ਆਪਣੇ ਆਪਣੇ ਵਹੀਕਲ ਕੱਢ ਲਏ ਹੋਏ ਆ ਤੇ ਮੁੰਡੇ ਇਕੱਠੇ ਹੋ ਗਏ ਹੋਏ ਆ। ਹੁਣ ਆਪਾਂ ਵੱਧਦੇ ਆ ਅੱਗੇ ਤੇ ਮਿਲਦੇ ਆ। ਆਹ ਕੁੜਤਾ ਪਜਾਮਾ ਹੀ ਪਾਇਆ ਆ ਚੋਬਰ ਕਹਿੰਦੇ।
ਰੈਲੀ ਤੇ ਚੱਲਿਆ ਆਪੀ ਆ।
ਇਹ ਤਾਂ ਹੈ ਬਈ ਪੰਜਾਬੀ ਆ। ਤੁਹਾਡੇ ਕੀ ਵਿਚਾਰ ਨੇ?
ਸਾਡੇ ਵਿਚਾਰ ਫਿਲਹਾਲ ਕੋਈ ਨਹੀਂ ਹਜੇ ਜੀ।
ਚਲੋ ਫਿਰ ਵੱਧਦੇ ਆ ਅੱਗੇ, ਮਿਲਦੇ ਤੁਹਾਨੂੰ ਅੱਗੇ ਵੱਧ ਕੇ ਜਾ ਕੇ। ਕਹਿੰਦੇ ਫਿਲਹਾਲ ਅਸੀਂ ਘੁੰਮਦੇ ਘੁਮਾਉਂਦੇ ਗੇੜੇ ਕੱਢਦੇ ਰੈਸਟ ਹਾਊਸ ਪਹੁੰਚੇ ਆ ਤੇ ਆ ਆਪਣੇ ਨਾਲ ਭੈਣ ਹਸਤੀ ਬੈਠੀ ਆ ਤੇ ਪੁਲਿਸ ਵਾਲੇ ਥਾਰ ਕੱਢੀ ਜਾਂਦੇ ਸੀ ਬਾਹਰ। ਇਹ ਕਹਿੰਦਾ ਇਹਨਾਂ ਨੇ ਵੀ ਫੋਰਚੂਨਰ ਰੱਖ ਲਈ, ਪਤਾ ਨਹੀਂ ਸਾਲਿਆ ਕਿਹੜੇ ਭੰਗ ਦੇ ਗੋਲੇ ਖਾ ਕੇ ਆਇਆ ਜਿਹੜਾ ਇਹਨੂੰ ਪਤਾ ਨਹੀਂ ਲੱਗਦਾ। ਨਹੀਂ ਖਾਂਦਾ ਪੀਂਦਾ ਮੁੰਡਾ ਕੁਛ ਨਹੀਂ, ਐਂ ਦਾ ਮੁੰਡਾ ਆਪਾਂ ਵੈਸ਼ਨੂੰ ਰੱਖੀਦਾ ਨਾਲ ਪਿਓਰ ਸ਼ੁੱਧ। ਉਹ ਕਦੇ ਕਦਾਈ ਹੋ ਜਾਂਦਾ ਨਾ, ਜਦੋਂ ਸਹੇਲੀ ਦਾ ਦੁੱਖ ਹੋਵੇ ਥੋੜਾ ਜਿਹਾ ਬੰਦੇ ਨੂੰ ਹੋ ਜਾਂਦਾ।
ਹਾਂ, ਰਾਤ ਲੜੀ ਆ ਉਹ, ਰਾਤ ਲੜੀ ਆ ਵੀਰੇ ਉਹ।
ਚੱਲ ਕੋਈ ਨਹੀਂ, ਹੌਸਲਾ ਰੱਖ, ਰੱਬ ਸਭ ਦੇ ਨਾਲ, ਇਹਨਾਂ ਦੇ ਨਾਲ ਵੀ ਹੈਗਾ, ਆਪਣੇ ਨਾਲ ਵੀ ਆ।
ਨਹੀਂ,
ਕਰਦੇ ਆ ਕੀ ਕਰਦੇ ਆ, ਚਲੋ ਅੱਗੇ ਵੱਧਦੇ ਆ। ਆਪਾਂ ਬਾਈ ਜੀ ਪਹੁੰਚ ਚੁੱਕੇ ਸੀ, ਆਹ ਖੜਾ ਆਪਣਾ ਝੋਟਾ ਤੇ ਸਭ ਤੋਂ ਪਹਿਲਾਂ ਆਪਾਂ ਪਹੁੰਚ ਚੁੱਕੇ ਆ। ਆਪਣਾ ਭਰਾ ਵੀ, ਬਾਕੀ ਸਾਰੇ ਆ ਰਹੇ ਆ ਪਿੱਛੇ ਪਿੱਛੇ, ਦੱਬੀ ਲੈ ਸੌ ਦੀ ਸਪੀਡ ਤੇ। ਹੋਰ ਕੁਛ ਨਹੀਂ, ਬਸ ਅੱਗੇ ਵੱਧਦੇ ਦੇਖਦੇ ਆ। ਹੁਣ ਫੋਟੋ ਵੀਡੀਓ ਬਣਾ ਲਈਏ ਮਾੜੀਆਂ ਮੋਟੀਆਂ, ਬਾਕੀ ਮਿਲਦੇ ਆ ਅੱਗੇ ਵੱਧ ਕੇ।
ਸੇਫਟੀ ਹੈਗੀ ਇਹਨਾਂ ਦੀ?
ਸੇਫਟੀ ਇਹਦੀ ਪਤਾ ਨਹੀਂ ਵੀਰੇ ਹੁਣ ਕੀ ਹਿਸਾਬ ਕਿਤਾਬ ਹੋਊ ਕੀ ਨਾ ਹੋਊ, ਆਪਾਂ ਕੁਝ ਕਹਿ ਨਹੀਂ ਸਕਦੇ। ਉਹ ਪਹਿਲਾਂ ਹੀ ਸਾਈਨ ਕਰਾ ਲੈਂਦੇ, ਹੱਥ ਵੱਢ ਲੈਂਦੇ ਆ ਵੀ ਭਾਈ ਮਰ ਮੁਰ ਕੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਜਿਹੜੇ ਅੱਗੇ ਕਰਕੇ।
ਹੁਣ ਠੀਕ ਆ ਦੀਪੂ, ਮੈਂ ਕਹਿੰਦਾ ਇਹਦਾ ਨਹੀਂ ਮਰਨਾ, ਸੱਤ ਦਿਨ ਭੋਗ ਪੈਣਗੇ, ਘਰ ਦੇ ਥੱਲੇ ਬਹਿ ਕੇ ਰੋਟੀ ਖਾਣਗੇ ਆਪਣੇ ਹੀ।
ਆ ਬੈਠੇ ਆਪਣੇ ਚੋਬਰ ਤੇ ਉਹ ਹੋ ਗਏ ਆਰਡਰ ਦੇਣ, ਆਪਾਂ ਇੱਥੇ ਬੈਠ ਚੁੱਕੇ ਆ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕੀ ਕਰਦੇ ਕੀ ਨਹੀਂ। ਆਪਾਂ ਐ ਸਹੀ ਆਵਾਂਗੇ, ਮਗਰ ਧੁੱਪ ਪੈ ਰਹੀ। ਕਹਿੰਦੇ ਮਿੱਤਰੋ ਆਰਡਰ ਆਪਣਾ ਆ ਚੁੱਕਿਆ, ਚਿਣਿਆ ਹੋਇਆ ਆਪਾਂ ਆਪ ਹੀ ਫਰੈਂਚ ਫਰਾਈਜ਼। ਬਾਕੀ ਹੁਣ ਚਲੋ ਮਿੱਤਰੋ ਟੁੱਟ ਪਓ, ਚੱਕ ਦੋ ਫੱਟੇ, ਨਵੇੜ ਦੋ ਕੰਮ,
ਸਾਰਿਆਂ ਨਾਲੋਂ ਪਹਿਲਾਂ ਤੂੰ ਹੀ ਖਤਮ ਕਰਨਾ।
ਥਾਲੇ ਚੱਕੋ।
ਸਟ੍ਰੀਕ ਖਾ ਲਈਏ ਪਹਿਲਾਂ ਸਟ੍ਰੀਕ।
ਜੁੜੇ ਰਹੋ ਬਲੌਗ ਨਾਲ, ਹਜੇ ਕਿਤੇ ਹੋਰ ਵੀ ਜਾਵਾਂਗੇ ਆਪਾਂ।
ਪੈਰੀ ਪੈਰੀ ਖਾਣੀ ਆ।
ਮੈਂ ਤਾਂ ਕਰਕੇ ਇਹ ਵਿਹੜੇ ਵਾਲਿਆਂ ਨਾਲ ਤਾਂ ਨਹੀਂ ਆਉਂਦਾ ਹੁੰਦਾ।
ਹੁਣ ਬਾਹਰ ਆ ਗਏ ਸੀਗੇ, ਚੱਲ ਛੱਡ। ਤੇ ਹੁਣ ਬਾਹਰ ਆ ਗਏ ਸੀਗੇ ਬਾਈ ਜੀ ਆਪਾਂ, ਤੇ ਮੈਂ ਬਾਥਰੂਮ 'ਚ ਗਿਆ ਹੱਥ ਧੋਣ ਸਿੰਕ ਤੋਂ, ਤੇ ਸਾਲਾ ਪ੍ਰੈਸ਼ਰ ਹੀ ਐਡਾ ਤੇਜ਼ ਸੀ, ਸਾਰਾ ਕੋਟ ਹੀ ਗਿੱਲਾ ਕਰਤਾ ਉਹਨੇ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ। ਹੁਣ ਆਪਾਂ ਅੱਗੇ ਵੱਧਦੇ ਆਂ, ਫਿਲਹਾਲ ਫੋਟੋ ਵੀਡੀਓ ਬਣਾ ਲਈਏ ਕਹਿੰਦੇ, ਤੇ ਫਿਰ ਅੱਗੇ ਵਧਾਂਗੇ ਕਿ ਨਹੀਂ। ਜੁੜੇ ਰਿਹਾ ਕਰੋ ਬਲੌਗਾਂ ਨਾਲ।
ਦੇਸੀ ਟੱਚ।
ਫੋਟੋ ਵੀਡੀਓ ਬਣਾ ਲਈਆਂ ਹੋਈਆਂ, ਉਹ ਜਾ ਰਹੇ ਅੱਗੇ, ਆਪਾਂ ਆਰਾਮ ਨਾਲ ਹੌਲੀ ਹੌਲੀ ਪਿੱਛੇ। ਤੇ ਹੁਣ ਇਦੋਂ ਅੱਗੇ ਕੀ ਕਰਾਂਗੇ,
ਬਸ ਮਾਹੌਲ ਸ਼ਾਲ ਚੱਲੀ ਜਾਂਦਾ, ਕਰਾਂਗੇ ਕੁਛ ਨਾ ਕੁਛ, ਆਉਂਦੇ ਫਿਰਦੇ।
ਹੈ ਤਾਂ ਫਿਲਹਾਲ ਇੱਥੇ ਹੀ ਆ, ਘੁੰਮਦੇ ਫਿਰਦੇ ਆ, ਬਾਕੀ ਫਿਰ ਮਿਲਦੇ ਆ ਕੀ ਕਰਦੇ ਆ ਕੀ ਨਹੀਂ, ਕਿ ਨਹੀਂ। ਇੱਥੇ ਫੋਟੋ ਸ਼ੂਟ ਚੱਲ ਰਿਹਾ ਕੈਮਰੇ ਨਾਲ, ਆਪਾਂ ਆਮ ਜਿਹੇ ਬੰਦੇ ਫੋਨਾਂ ਨਾਲ। ਹੋਰ ਸੁਣਾ ਕੀ ਬਣਦਾ ਆ। ਹੁਣ ਇੱਧਰ ਆ ਕੇ ਝੂਲੇ ਕਰਨੀ, ਮਤਲਬ ਕੁਰਸੀਆਂ ਕਰਸੀਆਂ ਕਰਨੀ, ਪੀਂਘਾਂ ਕਰਨੀ, ਉਹ ਨਜ਼ਾਰੇ ਲਈਦੇ ਜ਼ਿੰਦਗੀ ਦੇ, ਹੋਰ ਕੁਛ ਨਹੀਂ।
ਵਾਹ ਮਾਰਿਆ ਨੂੰ।
ਇਹਦੇ ਮੁੰਡੇ ਬੈਠੇ ਹੋਏ ਆ, ਆ ਇੱਧਰ ਫੋਟੋਆਂ ਖਿੱਚ ਰਹੇ ਆ। ਫੋਟੋਗ੍ਰਾਫਰ ਵੇਖੋ ਕਿੱਡੀ ਦੂਰ ਖੜਾ। ਆਪਾਂ ਬੈਠੇ ਹੋਏ ਆ ਟੌਰ ਨਾਲ, ਆਰਾਮ ਕਰ ਰਹੇ ਆ। ਕਾਪੀਰਾਈਟ ਆਜੂ, ਗਾਣੇ ਚੱਲੀ ਜਾਂਦੇ ਆ ਹਨਾ। ਮੈਂ ਬਲੌਗ ਤੇ ਢੂਆ ਮਾਰੋ ਆ ਵੀ ਤਾਂ ਚੜਾਤਾ, ਉੱਤੇ ਲੈ ਜਾ ਕੇ ਰੋਟੀ ਖਵਾਉਂਦੇ, ਇਹਦਾ ਕੀ ਫਾਇਦਾ? ਕੋਈ ਫਾਇਦਾ ਨਹੀਂ। ਆਹ ਘਰੇ ਖਾਓ ਰੋਟੀ, ਮੱਕੀ ਦੀ ਰੋਟੀ ਸਰੋਂ ਦੇ ਸਾਗ ਨਾਲ, ਲੱਸੀ ਦਾ ਗਲਾਸ, ਨਜ਼ਾਰੇ ਲਓ ਜ਼ਿੰਦਗੀ ਦੇ। ਹੁਣ ਚੱਲੇ ਆ ਘਰਾਂ ਨੂੰ, ਘਰਾਂ ਨੂੰ ਨਹੀਂ, ਹੁਣ ਆਪਾਂ ਚੱਲੇ ਆ ਅੱਗੇ ਵਧਦੇ ਆ, ਦੇਖਦੇ ਆ ਕੀ ਕਰਦੇ ਆ ਕੀ ਨਹੀਂ। ਜੁੜੇ ਰਹੋ ਬਲੌਗ ਨਾਲ। ਹੈਲੋ, ਪਾਰਕ 'ਚ ਬਹਿ ਬੂਹ ਕੇ ਉੱਠ ਉੱਠ ਕੇ ਹੁਣ ਚੱਲੇ ਆ, ਇੰਜੋਇਮੈਂਟ ਵੀ ਕਰ ਲਈ ਹੋਈ ਆ।
ਚੱਲ ਓਏ।
ਬਾਈ ਜੀ ਆ ਐਨਕਾਂ ਟੁੱਟ ਗਈਆਂ, ਇਹਨਾਂ ਤੋਂ ਡਿੱਗ ਪਈਆਂ। ਇੱਥੇ ਆਟੋ ਲੰਘਿਆ, ਉੱਤੋਂ ਦੀ ਚੂਰ ਚੂਰ ਕਰਤੀਆਂ ਐਨਕਾਂ। ਮੈਂ ਆਇਓ
ਆ ਦੇਖ ਯਾਰ, ਇਹ ਦੋ ਹਜ਼ਾਰ ਨੂੰ ਥੁੱਕ ਲਵਾਊਗਾ।
ਕੋਈ ਨਹੀਂ, ਹੌਸਲਾ ਰੱਖ ਬਾਬਾ।
ਹੌਸਲਾ ਤਾਂ ਹੈਗਾ, ਤੂੰ ਆ ਜਾ ਬਸ।
ਚਲੋ ਚੱਲੀਏ ਅੱਗੇ ਵਧੀਏ। ਘੁੰਮ ਘਮਾ ਕੇ ਪਹੁੰਚ ਚੁੱਕੇ ਆ ਬਾਕੀ ਟੂ ਮਾਰਕੀਟ।
ਬਸ ਐਂ ਇੰਜੋਇਮੈਂਟ ਕਰਦੇ ਫਿਰਦੇ ਆ, ਐਟਮਾਂ ਲਾਉਂਦੇ ਫਿਰਦੇ ਆ। ਤੇ ਆਹ ਐਡੇ ਅਸਤਰ ਡਰਾਈਵਰ ਆਲਟੋ ਤੇ ਵਿਚਾਰੀ ਇੱਕ ਅਹ, ਬੀਬੀ ਆ ਰਹੀ ਸੀ ਗੱਡੀ ਲਈ ਆਪਦੀ ਮੂਹਰੋਂ ਆਲਟੋ, ਤੇ ਇਹਨਾਂ ਨੇ ਜਮਾਂ ਉਹਦੇ ਸਾਹਮਣੇ ਉਹ ਕੱਟ ਮਾਰਿਆ। ਇਹਨਾਂ ਨੂੰ ਇਹ ਨਹੀਂ ਪਤਾ ਭਾਰਤੀ ਨਾਰੀ ਦੀ ਡਰਾਈਵਰੀ, ਇੱਕ ਮਿੰਟ, ਇਹਨਾਂ ਨੂੰ ਇਹ ਨਹੀਂ ਪਤਾ ਭਾਰਤੀ ਨਾਰੀ ਦੀ ਡਰਾਈਵਰੀ ਕਿਵੇਂ ਦੀ ਹੁੰਦੀ ਆ।
ਉਹ ਤੇਰੀ ਭੈਣ ਲੜ ਗਈ ਸੀਗੀ ਉਹ।
ਤੁਹਾਨੂੰ ਸਾਲੇ ਉਹਨੇ ਸ਼ਮਸ਼ਾਨ ਘਾਟ ਭੇਜ ਦੇਣਾ ਸੀ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ।
ਸਣੇ ਤੈਨੂੰ, ਸਣੇ ਤੈਨੂੰ, ਸਣੇ ਸੜੇ ਤੈਨੂੰ।
ਅਸੀਂ ਤਾਂ ਨਹੀਂ ਜਾਂਦੇ, ਅਸੀਂ ਤਾਂ ਬੁਲਟ ਤੇ ਸੀ, ਉਹਦਾ ਆਲਟੋ ਦੇ ਉੱਤੇ ਹੀ ਚੜ ਜਾਣਾ ਸੀ ਬੁਲਟ ਦਾ।
ਸਣੇ ਸਣੇ ਤੈਨੂੰ,
ਹੋਰ ਦੱਸੋ ਕੋਈ ਗੱਲਬਾਤ?
ਬਸ ਬਈ ਗੱਡੀਆਂ ਰੋਡਾਂ ਤੇ ਆ, ਐ ਪੂਰੀ ਸਿਰਾ ਗੱਲਬਾਤ ਹੋਈ ਪਈ ਆ। ਕੈਨੇਡੀਅਨ ਪੀਜ਼ਾ ਤੇ ਯੂਕੇ ਪੀਜ਼ਾ ਕੋਲ ਆ ਗਏ। ਬਾਈ ਨੂੰ ਕਹਿੰਦੇ ਵੀ ਦਿਖਾਇਆ ਜਾਵੇ ਥੋੜਾ ਮਾਹੌਲ।
ਮਾਹੌਲ ਕੁਝ ਹੈ ਹੀ ਨਹੀਂ ਵੀਰੇ, ਮਾਹੌਲ ਤਾਂ ਬਸ ਹੈ ਹੀ ਨਹੀਂ। ਆਪਾਂ ਹੀ ਆ, ਆਪਾਂ ਹੀ ਆ ਮਾਹੌਲ ਲਾਉਣ ਵਾਲੇ, ਮਾਹੌਲ ਤਾਂ ਕੋਈ ਹੈ ਹੀ ਨਹੀਂ।
ਮਾਹੌਲ ਪੂਰਾ ਵੇਵੀ।
ਲੋਕ ਗੱਡੀਆਂ ਤੇ ਫਿਰਦੇ ਆ, ਆਪਾਂ ਬੁਲਟਾਂ ਤੇ ਮੋਟਰਸਾਈਕਲਾਂ ਤੇ ਫਿਰਦੇ ਆ, ਬਸ ਇਹੀ ਫਰਕ ਆ।
ਇੱਧਰ ਦੇਖੋ ਮਾਹੌਲ, ਮਾਹੌਲ ਪੂਰਾ ਵੇਵੀ।
ਉਹ ਯਾਰ ਢੂਆ ਮਾਰ ਸਾਲੇ ਹੋਰ ਹੀ ਮਾਹੌਲ ਪਾਸੇ ਜਾ ਵੜਦੇ, ਪੁੱਠੇ ਪਾਸੇ ਜਾਂਦੇ ਆ ਭੈਣ ਦੇ ਯਾਰ। ਆਪਾਂ ਸਿੱਧੇ ਪਾਸੇ ਰਹੀਦਾ ਕਿ ਨਹੀਂ? ਚਲੋ ਅੱਗੇ ਵਾ ਕੇ ਗੱਲ ਕਰਦੇ ਹਾਂ।
ਆਂਟੀ ਕੋਲੇ ਪੰਜਾਹ ਰੁਪਏ ਲੈਮਕਾ।
ਬਾਈ ਜੀ ਪੀਜੇ ਤੇ ਮਜੀਟੋ ਕਰਾਲੇ ਹੋਏ ਆ ਤੇ ਹੁਣ ਮੁੰਡੇ ਆਪਣੇ ਸਨੈਪਾਂ ਪਾ ਰਹੇ ਆ ਤੇ ਹੋਰ ਕੁਛ ਨਹੀਂ, ਬਸ ਚੱਕਦੇ ਆ ਫੱਟੇ। ਤੇ ਆਹ ਦਾਸ ਜੀ ਚੁੱਪ ਚੁੱਪ ਹੀ ਰਹਿੰਦੇ ਆ, ਥੋੜੇ ਠੀਕ ਨਹੀਂ ਚੱਲ ਰਹੇ।
ਬੁਖਾਰ ਚੜਨ ਡਿਆ ਵਾ।
ਨਾ ਠੀਕ ਚੱਲਣ ਦਾ ਰਾਜ ਵੀ ਦੱਸਾਂਗੇ ਅਗਲੇ ਬਲੌਗਾਂ 'ਚ।
ਉਹ ਬਸਤੀ ਵਾਲਿਆਂ ਨੇ।
ਸਾਲਿਆ ਤੂੰ ਭੈਣ ਚੋ ਭੋਰਦਾ ਹੀ ਰਿਹਾ ਕਰ। ਤੇ ਹੁਣ ਆਪਾਂ ਪਹੁੰਚ ਚੁੱਕੇ ਸੀਗੇ ਘਰੇ, ਬੈਠੇ ਆ ਆਰਾਮ ਨਾਲ। ਤੇ ਆਹ ਵੇਖੋ ਉਹਦਾ ਪੈ ਗਿਆ।
ਆਹ ਵੇਖ ਲਓ ਜੀ, ਉਹ ਜਵਾਕ ਜਿਹੜਾ ਫਟੀ ਗਏ, ਮੈਂ ਫਟੀ ਖੜੀ ਹੋਈ ਆ।
ਤੇ ਕੀ ਕਹਿਣਾ ਚਾਹੋਗੇ, ਕਿਵੇਂ ਰਿਹਾ ਅੱਜ ਦਾ ਦਿਨ?
ਕੁਛ ਨਹੀਂ ਫਿਲਹਾਲ ਤਾਂ ਜਿਹੜੇ ਬੱਚੇ ਨੂੰ ਤੁਸੀਂ ਪਹਿਲਾਂ ਦਿਖਾਇਆ ਏ, ਉਹਦਾ ਫਟੀ ਖੜੀ ਹੋਈ ਹੈ।
ਕਿਵੇਂ
ਕਿਵੇਂ ਕੀ ਪਹਿਲਾਂ ਪਹਿਲਾਂ ਤਾਂ ਕਹਿੰਦਾ ਆਪਾਂ ਬਸ ਜ਼ਿਆਦਾ ਖਾਣਾ ਨਹੀਂ, ਹੁਣ ਖਾ ਕੇ ਤੇ
ਹੈਂ? ਔਖਾ ਹੋਇਆ ਪਿਆ ਕੰਮ ਕਹਿੰਦੇ।
ਔਖਾ ਹੋਇਆ ਪਿਆ ਏ।
ਚੱਲ ਕੋਈ ਨਹੀਂ, ਕਰਦੇ ਆ, ਇਹਦਾ ਵੀ ਹੱਲ ਕਰਦੇ ਹਾਂ।
ਹੁਣ ਇਹ ਲਿਆਂਦੇ ਇਹਨਾਂ ਨੇ ਬਕਸੇ, ਕਹਿੰਦੇ ਡੀਜੇ ਡੂਜੇ ਵਜਾਵਾਂਗੇ।
ਹੂੰ ਹਾਂ,
ਕਹਿੰਦੇ ਹੁਣ ਵੇਖੋ ਇਹਦਾ ਤਾਂ ਮੈਂ ਖਾਣਾ ਪੈਦਰ ਕਰ ਦੂੰ।
ਇਹ ਤਾਂ ਆਪ ਹੀ ਵੱਜਿਆ ਪਿਆ ਵਿਚਾਰਾ, ਡੀਜੇ ਕੀ ਵਜਾਊਗਾ ਕਿ ਨਹੀਂ?
ਆ ਚੱਲ ਪਏ ਜੀ ਡੀਜੇ।
ਉਹ ਕਾਪੀਰਾਈਟ ਆਜੂ, ਕਾਪੀਰਾਈਟ ਆਜੂ। ਹਾਂਜੀ ਮਿੱਤਰੋ, ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। Thank you so ਮੱਚ ਜਿਨ੍ਹਾਂ ਨੇ ਇੱਥੋਂ ਤੱਕ ਦੇਖ ਲਿਆ। ਲਵ you all. ਜਿਉਂਦੇ ਵਸਦੇ ਰਹੋ, ਤਗੜੇ ਰਹੋ, ਸਿੱਧਾ ਕੈਮਰਾ ਨਾਲ ਰੱਬ ਦਾ ਨਾਂ ਜਪਦੇ ਰਹੋ, ਉਹਦੇ ਨਾਲ ਜੁੜੇ ਰਹੋ, ਬਸ ਹੋਰ ਕੁਛ ਨਹੀਂ। ਸਪੋਰਟ ਦੱਬ ਕੇ ਕਰੋ, ਤੁਹਾਡੀ ਸਪੋਰਟ ਦੀ ਲੋੜ ਆ, ਹੋਰ ਕੁਛ ਨਹੀਂ ਚਾਹੀਦਾ।